ਕਾਂਡ 10ਵਾਂ। ਮੁੰਡਾ ਥਕਾਨ ਤੇ ਭੁੱਖ ਨਾਲ ਬਹੁਤ ਕਮਜ਼ੋਰ ਹੋ ਗਿਆ ਸੀ, ਪਰ ਤਾਂ ਵੀ ਪਹਿਲਾਂ ਨਾਲੋਂ ਉਹ ਵਧੀਕ ਦ੍ਰਿੜਤਾ ਨਾਲ ਅੱਗੇ ਵਧ ਰਿਹਾ ਸੀ। ਇਸ ਵੇਲੇ ਉਸ ਪਾਸ ਤਾਕਤ ਘੱਟ ਸੀ ਤੇ ਭਾਰ ਬਹੁਤਾ। ਉਸ ਦੇ ਸਰੀਰ ਉੱਤੇ ਜਿਹੜੇ ਮਾੜੇ-ਮੋਟੇ ਚੀਥੜੇ ਸਨ, ਉਹ ਬਰਫ਼ ਨਾਲ ਸਖ਼ਤ ਹੋ ਜਾਣ ਕਰਕੇ ਕੱਚ ਵਾਂਗ ਤੇਜ਼ ਹੋ ਗਏ ਸਨ ਤੇ ਉਹਨਾਂ ਨਾਲ ਉਸ ਦਾ ਮਾਸ ਛਿੱਲਿਆ ਜਾ ਰਿਹਾ ਸੀ। ਪਰ ਬੱਚੀ ਚੈਨ ਵਿੱਚ ਉਸ ਦੀ ਛਾਤੀ ਦਾ ਨਿੱਘ ਲੈਂਦੀ ਹੋਈ ਸੌਂ ਰਹੀ ਸੀ। ਮੁੰਡਾ ਚੜ੍ਹਦੇ ਵੱਲ ਟੁਰਿਆ ਜਾ ਰਿਹਾ ਸੀ। ਬੱਚੀ ਦੋ ਤਿੰਨ ਵਾਰ ਚਿੱਲਾਈ, ਤਦ ਉਸ ਨੇ ਆਪਣੀ ਤੋਰ ਬਦਲੀ ਤੇ ਹਲੋਰੇ ਲੈ ਲੈ ਕੇ ਤੁਰਨ ਲੱਗਾ। ਇਸ ਨਾਲ ਬੱਚੀ ਨੂੰ ਸੁੱਖ ਮਿਲਿਆ ਤੇ ਚੁੱਪ ਹੋ ਗਈ। ਉਹ ਘੜੀ-ਮੁੜੀ ਬੱਚੀ ਦੀ ਗਰਦਨ ਦੇ ਪਾਸ ਤੋਂ ਜੈਕਟ ਨੂੰ ਦੂਹਰੀ ਕਰਕੇ ਬਾਂਹ ਹੇਠ ਦੇ ਲੈਂਦਾ ਸੀ, ਤਾਂ ਜੋ ਕਿਤੇ ਬਰਫ਼ ਜਾਂ ਬਰਫ਼ ਦੀ ਪਿਘਲੀ ਹੋਈ ਛਿੱਟ ਉਸ ਦੇ ਅੰਦਰ ਨਾ ਚਲੀ ਜਾਵੇ। ਮੈਦਾਨ ਉੱਚਾ ਨੀਵਾਂ ਸੀ। ਜਿੱਥੇ ਕਿਤੇ ਟੋਟੇ ਸਨ, ਉੱਥੇ ਤਾਂ ਮੁੰਡਾ ਕਦੇ-ਕਦੇ ਲੱਕ ਤੋੜੀ ਬਰਫ਼ ਵਿੱਚ ਧਸ ਜਾਂਦਾ ਸੀ। ਤਦ ਵੀ ਉਹ ਗੋਡਿਆਂ ਨਾਲ ਬਰਫ਼ ਨੂੰ ਹਟਾਂਦਾ ਹੋਇਆ ਅਗਾਂਹ ਵਧੀ ਜਾਂਦਾ ਸੀ। ਘਾਟੀ ਪਾਰ ਕਰਨ ਤੋਂ ਬਾਅਦ ਉੱਪਰਲੇ ਮੈਦਾਨ ਵਿੱਚ ਪਹੁੰਚਣ ਤੇ ਉਸ ਨੂੰ ਮਾਲੂਮ ਹੋਇਆ ਕਿ ਬਰਫ਼ ਜੰਮ ਕੇ ਉਸ ਥਾਂ ਤੇ ਸਖ਼ਤ ਹੋ ਗਈ ਹੈ। ਇਸ ਤੋਂ ਛੁੱਟ ਇੱਕ ਹੋਰ ਬਿਪਤਾ ਸਾਹਮਣੇ ਆ ਗਈ। ਇਹ ਸੀ ਹੱਦ ਦਰਜੇ ਦੀ ਥਕਾਵਟ। ਉਸ ਨੂੰ ਡਰ ਸੀ ਕਿ ਜੇ ਉਹ ਡਿੱਗ ਪਿਆ ਤਾਂ ਉੱਠਦਿਆਂ-ਉੱਠਦਿਆਂ ਹੀ ਬਰਫ਼ ਦਬਾ ਕੇ ਜਿਉਂਦੇ ਜੀ ਕਬਰ ਬਣਾ ਦੇਵੇਗੀ। ਇਸ ਵੇਲੇ ਪੈਰ ਤਿਲਕਣਾ ਮੌਤ ਸੀ ਤੇ ਗਲਤ ਕਦਮ ਪੁੱਟਣਾ ਕਬਰ। ਬੱਚੀ ਦਾ ਨਾ ਕੇਵਲ ਭਾਰ ਹੀ ਉਸ ਦੇ ਤੁਰਨ ਵਿੱਚ ਰੋਕ ਪਾ ਰਿਹਾ ਸੀ, ਸਗੋਂ ਉਸ ਦੇ ਦੋਵੇਂ ਹੱਥ ਰੁਕੇ ਹੋਏ ਸਨ ਤੇ ਬਰਫ਼ ਉੱਤੇ ਤੁਰਨ ਵਾਲੇ ਨੂੰ ਪੈਰਾਂ ਨਾਲੋਂ ਹੱਥਾਂ ਦੀ ਵਧੇਰੇ ਲੋੜ ਹੁੰਦੀ ਹੈ, ਤਾਂ ਜੋ ਤੁਰਨ ਵੇਲੇ ਸਰੀਰ ਦਾ ਤੋਲ ਪੂਰਾ ਰੱਖਿਆ ਜਾ ਸਕੇ। ਉਹ ਡਿੱਗਦਾ ਢਹਿੰਦਾ, ਝੁਕਦਾ ਤਿਲਕਦਾ ਤੇ ਕਿਸੇ ਤਰ੍ਹਾਂ ਸਰੀਰ ਦੇ ਤੋਲ ਨੂੰ ਠੀਕ ਰੱਖਦਾ ਹੋਇਆ ਤੁਰਿਆ ਜਾ ਰਿਹਾ ਸੀ। ਉਸ ਦੀ ਹਿੰਮਤ ਤੇ ਹੌਸਲਾ ਕਮਾਲ ਦਾ ਸੀ। ਅੰਤ ਬਰਫ਼ ਦਾ ਤੂਫ਼ਾਨ ਰੁਕ ਗਿਆ ਤੇ ਕੁਝ ਦੂਰ ਘੁੰਗਰਾਨੀਆਂ ਚਿਮਨੀਆਂ ਤੇ ਮਕਾਨਾਂ ਦੀਆਂ ਛੱਤਾਂ ਉਸ ਨੂੰ ਦਿਖਾਈ ਦੇਣ ਲੱਗੀਆਂ। ਉਹ ਆਸ਼ਾ ਦੇ ਅਮਿੱਟਵੇਂ ਉਤਸ਼ਾਹ ਦਾ ਅਨੁਭਵ ਕਰਨ ਲੱਗਾ। ਸਮੁੰਦਰ ਦਾ ਚਿਰ ਯਾਤਰੀ ਜਦ "ਆਹਾ ਜ਼ਮੀਨ" ਪੁਕਾਰ ਉੱਠਦਾ ਹੈ, ਤਾਂ ਉਹ ਕੁਝ ਕੁਝ ਇਹੋ ਜਿਹੇ ਭਾਵਾਂ ਦਾ ਵੀ ਅਨੁਭਵ ਕਰਦਾ ਹੈ। ਉਹ ਤੇਜ਼ੀ ਨਾਲ ਚੱਲਣ ਲੱਗਾ। ਅੰਤ ਉਹ ਮਨੁੱਖਾਂ ਦੀ ਬਸਤੀ ਵਿੱਚ ਜਾ ਹੀ ਪਹੁੰਚਿਆ।
ਹੁਣ ਉਹ ਜਾਨਦਾਰਾਂ ਦੇ ਨੇੜੇ ਹੈ, ਬੱਸ ਕੋਈ ਡਰ ਨਹੀਂ। ਹੁਣ ਨਾ ਰਾਤ ਸੀ, ਨਾ ਇੰਨੀ ਠੰਢ, ਨਾ ਤੂਫ਼ਾਨ। ਹੁਣ ਉਸ ਨੂੰ ਬੱਚੀ ਦਾ ਭਾਰ ਅਸਹਿ ਨਹੀਂ ਸੀ ਮਾਲੂਮ ਹੁੰਦਾ। ਉਹ ਹੋਰ ਤੇਜ਼ ਕਦਮ ਪੁੱਟਣ ਲੱਗਾ। ਉਹ ਬਸਤੀ ਦੇ ਨੇੜੇ, ਬਿਲਕੁਲ ਨੇੜੇ ਆ ਪੁੱਜਾ। ਇਹ ਵੇਮਥ ਸ਼ਹਿਰ ਸੀ, ਪਰ ਇਹ ਵਿਸ਼ਾਲ ਸ਼ਹਿਰ ਪ੍ਰਭਾਤ ਨੀਂਦਰ ਦੀ ਗੋਦ ਵਿੱਚ ਸੁੱਤਾ ਹੋਇਆ ਸੀ। ਕੋਈ ਬੂਹਾ ਖੁੱਲ੍ਹਾ ਨਹੀਂ ਸੀ, ਨਾ ਹੀ ਇਸ ਨਿਆਸਰੇ ਲਈ ਉਹਨਾਂ ਦੇ ਖੁੱਲ੍ਹਣ ਦੀ ਆਸ ਸੀ। ਨਾ ਖੁੱਲ੍ਹਣ ਦਾ ਇੱਕ ਕਾਰਨ ਹੋਰ ਵੀ ਸੀ। ਉਹਨੀਂ ਦਿਨੀਂ ਲੰਦਨ ਵਿੱਚ ਪਲੇਗ ਦਾ ਜ਼ੋਰ ਸੀ। ਇਸ ਲਈ ਲੋਕਾਂ ਨੂੰ ਡਰ ਸੀ ਕਿ ਕੋਈ ਬਿਮਾਰੀ ਦਾ ਫਟਿਆ ਨਾ ਆ ਵੜੇ। ਵਿਚਾਰੇ ਮੁੰਡੇ ਨੇ ਕਈ ਬੂਹੇ ਖੜਕਾਏ, ਕੰਨ ਲਾ ਲਾ ਕੇ ਆਵਾਜ਼ਾਂ ਸੁਣਨੀਆਂ ਚਾਹੀਆਂ, ਪਰ ਬੇਅਰਥ। ਅੰਤ ਲਾਚਾਰ ਹੋ ਕੇ ਉਹ ਅਗਾਂਹ ਵਧਿਆ। ਭਾਰ ਉਸ ਨੂੰ ਮੁੜ ਭਾਰਾ ਜਾਪਣ ਲੱਗਾ। ਉਸ ਦੇ ਦੰਦ ਖਟ-ਖਟ ਵੱਜ ਰਹੇ ਸਨ। ਕੁਝ ਦੂਰ ਜਾ ਕੇ ਉਸ ਨੇ ਇੱਕ ਮੈਦਾਨ ਵਿੱਚ ਕੋਈ ਚੀਜ਼ ਵੇਖੀ। ਭਾਵੇਂ ਉਹ ਦੂਰੋਂ ਬਰਫ਼ ਦਾ ਇੱਕ ਟਿੱਬਾ ਹੀ ਜਾਪਦਾ ਸੀ, ਪਰ ਹੇਠਲੇ ਪਹੀਏ ਵੇਖ ਕੇ ਮੁੰਡੇ ਨੇ ਸਮਝ ਲਿਆ ਕਿ ਇਹ ਕੋਈ ਗੱਡੀ ਹੈ। ਛੱਤ ਉੱਤੋਂ ਬਰਫ਼ ਦੀ ਤਹਿ ਨੂੰ ਪਾੜ ਕੇ ਨਿਕਲੀ ਹੋਈ ਚਿਮਨੀ ਤੇ ਉਸ ਵਿੱਚੋਂ ਨਿਕਲਦਾ ਧੂੰਆਂ ਵੇਖ ਕੇ ਤਾਂ ਉਸ ਨੂੰ ਨਿਸ਼ਚਾ ਹੋ ਹੀ ਗਿਆ ਕਿ ਇਹ ਕਿਸੇ ਬੇਘਰੇ ਦਾ ਘਰ ਹੈ। ਧੂੰਆਂ ਲਾਲ ਸੀ, ਜਿਸ ਦਾ ਇਹ ਮਤਲਬ ਸੀ ਕਿ ਗੱਡੀ ਵਿੱਚ ਖੂਬ ਲਟ-ਲਟ ਕਰਦੀ ਅੱਗ ਬਲ ਰਹੀ ਹੈ। ਹੋਰ ਨੇੜੇ ਹੋਣ ਤੇ ਉਸ ਨੂੰ ਗੱਡੀ ਦੀਆਂ ਝੀਤਾਂ ਵਿੱਚੋਂ ਅੰਦਰਲਾ ਚਾਨਣ ਵੀ ਦਿਸ ਪਿਆ। ਮੁੰਡਾ ਗੱਡੀ ਦੇ ਪਾਸ ਜਾ ਕੇ ਰੁਕ ਗਿਆ। ਉਸ ਨੇ ਗੱਡੀ ਦੇ ਪਿਛਲੇ ਹਿੱਸੇ ਦੇ ਫੱਟੇ ਨੂੰ ਹੱਥ ਨਾਲ ਖੜਕਾਇਆ। ਤਾਕੀ ਖੋਲ੍ਹ ਕੇ ਤੇ ਅੰਦਰੋਂ ਸਿਰ ਕੱਢ ਕੇ ਕਿਸੇ ਨੇ ਪੁੱਛਿਆ, "ਕੋਈ ਹੈ?" "ਹਾਂ।" "ਕੌਣ?" "ਮੈਂ।" "ਤੂੰ ਕੌਣ? ਕਿੱਥੋਂ ਆਇਆ ਹੈਂ?" "ਮੈਂ ਥੱਕਾ ਹੋਇਆ ਤੇ ਭੁੱਖਾ ਹਾਂ। ਕਿੰਨੇ ਵਜੇ ਦਾ ਵਕਤ ਹੋਵੇਗਾ? ਮੈਂ ਸਰਦੀ ਨਾਲ ਮਰ ਰਿਹਾ ਹਾਂ।" "ਤੂੰ ਕਿੱਥੋਂ ਆਇਆ ਹੈਂ?" "ਮੈਨੂੰ ਬਹੁਤ ਭੁੱਖ ਲੱਗੀ ਹੈ।" ਅੰਦਰੋਂ ਫਿਰ ਕੁਰਖ਼ਤ ਜਿਹੀ ਆਵਾਜ਼, "ਹਰ ਕੋਈ ਨਵਾਬ ਨਹੀਂ ਹੋ ਸਕਦਾ, ਚਲਾ ਜਾ।" ਸਿਰ ਅੰਦਰ ਹੋ ਗਿਆ ਤੇ ਖਿੜਕੀ ਬੰਦ। ਮੁੰਡੇ ਨੇ ਸਿਰ ਨੀਵਾਂ ਪਾ ਲਿਆ। ਬੱਚੀ ਨੂੰ ਹੋਰ ਕੱਸ ਕੇ ਉਸ ਨੇ ਛਾਤੀ ਨਾਲ ਲਾ ਲਿਆ ਤੇ ਤੁਰਨ ਲਈ ਹਿੰਮਤ ਬੰਨ੍ਹਣ ਲੱਗਾ। ਉਹ ਕੁਝ ਕਦਮ ਹੀ ਗਿਆ ਸੀ ਕਿ ਗੱਡੀ ਦਾ ਪਿਛਲਾ ਬੂਹਾ ਖੁੱਲ੍ਹਣ ਦੀ ਆਵਾਜ਼ ਦੇ ਨਾਲ ਹੀ ਅੰਦਰਲਾ ਚਾਨਣ ਆ ਕੇ ਉਸ ਦੀ ਪਿੱਠ ਤੇ ਪਿਆ। ਕਿਸੇ ਨੇ ਪੌੜੀ ਬਾਹਰ ਨੂੰ ਲਮਕਾਂਦਿਆਂ ਰੁਖਾਈ ਨਾਲ ਕਿਹਾ, "ਮੁੜ ਆ, ਕਿਉਂ ਜਾਨਾ ਏਂ ਕਮਬਖ਼ਤਾ? ਅੰਦਰ ਕਿਉਂ ਨਹੀਂ ਆ ਜਾਂਦਾ?" ਮੁੰਡਾ ਫੇਰ ਮੁੜਿਆ। ਗੱਡੀ ਵਾਲਾ ਫਿਰ ਬੋਲਿਆ, "ਛੇਤੀ ਹੋ, ਅੰਦਰ ਆ। ਕੈਸਾ ਜਾਨਵਰ ਹੈ, ਸਰਦੀ ਨਾਲ ਠਰ ਰਿਹਾ ਹੈ ਤੇ ਅੰਦਰ ਨਹੀਂ ਆਉਂਦਾ।" ਮੁੰਡਾ ਇਸ ਦੁਰਾਕਾਰ ਤੇ ਪੁਚਕਾਰ ਨੂੰ ਸੁਣ ਕੇ ਖੜੋ ਗਿਆ। ਫਿਰ ਆਵਾਜ਼ ਆਈ, "ਓ ਪਾਗਲ ਦੇ ਬੱਚੇ, ਤੈਨੂੰ ਅੰਦਰ ਆਉਣ ਲਈ ਕਹਿ ਰਿਹਾ ਹਾਂ।" ਮੁੰਡੇ ਨੇ ਪੌੜੀ ਤੇ ਪੈਰ ਰੱਖਿਆ ਤੇ ਬੜੇ ਔਖ ਨਾਲ ਤਿੰਨੇ ਪੌੜੀਆਂ ਚੜ੍ਹ ਕੇ ਬੂਹੇ ਵਿੱਚ ਜਾ ਕੇ ਰੁਕ ਗਿਆ। ਗੱਡੀ ਵਿੱਚ ਲੈਂਪ ਨਹੀਂ ਸੀ ਬਲ ਰਹੀ। ਅੰਗੀਠੀ ਦੀ ਅੱਗ ਹੀ ਉਸ ਦਾ ਕੰਮ ਦੇ ਰਹੀ ਸੀ ਤੇ ਅੰਗੀਠੀ ਤੇ ਚੜ੍ਹੇ ਹੋਏ ਪਤੀਲੇ ਵਿੱਚੋਂ ਭਾਫ਼ ਨਿਕਲ ਰਹੀ ਸੀ। ਮੁੰਡੇ ਨੇ ਦਹਿਲੀਜ਼ਾਂ ਵਿੱਚ ਪਹੁੰਚ ਕੇ ਇੱਕ ਮਾੜੂਏ ਜਿਹੇ ਬੁੱਢੇ ਨੂੰ ਖੜ੍ਹਾ ਦੇਖਿਆ, ਜਿਸ ਦਾ ਸਿਰ ਛੱਤ ਨੂੰ ਛੂਹ ਰਿਹਾ ਸੀ। ਉਸ ਮਨੁੱਖ ਨੇ, ਜਿਸ ਦਾ ਨਾਂ ਉਰਸਸ ਸੀ, ਮੁੰਡੇ ਨੂੰ ਕਿਹਾ, "ਅੰਦਰ ਆ।" ਮੁੰਡੇ ਦੇ ਅੰਦਰ ਆ ਜਾਣ ਤੇ ਉਸ ਨੇ ਕਿਹਾ, "ਹੱਥ ਵਾਲੇ ਅਸਬਾਬ ਨੂੰ ਐਸ ਸੰਦੂਕ ਤੇ ਰੱਖ ਦੇ।" ਮੁੰਡੇ ਨੇ ਆਪਣਾ ਬੋਝ ਬੜੀ ਸਾਵਧਾਨੀ ਨਾਲ ਸੰਦੂਕ ਤੇ ਰੱਖ ਦਿੱਤਾ। ਬੁੱਢੇ ਨੇ ਕਿਹਾ, "ਕੀ ਓ ਇਸ ਪੋਟਲੀ ਵਿੱਚ, ਜਿਸ ਨੂੰ ਏਡੀ ਚੌਕਸੀ ਨਾਲ ਰੱਖਿਆ ਈ? ਖ਼ੈਰ, ਕੁਝ ਵੀ ਹੋਵੇ, ਮੈਨੂੰ ਕੀ? ਪਰ ਤੂੰ ਬਰਫ਼ ਨਾਲ ਲੱਦਿਆ ਪਿਆ ਏਂ। ਉਤਾਰ ਇਹਨਾਂ ਚੀਥੜਿਆਂ ਨੂੰ ਤੇ ਅੰਗੀਠੀ ਅੱਗੇ ਹੋ ਬਹਿ, ਬਦਮਾਸ਼ ਕਿਸੇ ਥਾਂ ਦਾ ਨਾ ਹੋਵੇ।" ਤੇ ਉਸ ਨੇ ਇੱਕ ਹੱਥ ਨਾਲ ਕਿੱਲੀ ਤੋਂ ਉਤਾਰ ਕੇ ਇੱਕ ਪੁਰਾਣਾ ਫੌਜੀ ਓਵਰਕੋਟ ਤੇ ਇੱਕ ਦੋ ਹੋਰ ਕੱਪੜੇ ਉਸ ਵੱਲ ਕਰਕੇ ਕਿਹਾ, "ਪਾ ਲੈ ਇਹਨਾਂ ਨੂੰ।" ਫਿਰ ਉਸ ਨੇ ਊਨੀ ਨਮਦੇ ਦਾ ਇੱਕ ਟੁਕੜਾ ਗਰਮ ਕਰਕੇ ਮੁੰਡੇ ਦੇ ਪਿੰਡੇ ਤੇ ਰਗੜਨਾ ਸ਼ੁਰੂ ਕੀਤਾ। ਮੁੰਡੇ ਦਾ ਨੰਗਾ ਸਰੀਰ ਨਿੱਘਾ ਹੋਣ ਲੱਗਾ। ਸਰੀਰ ਰਗੜਨ ਤੋਂ ਬਾਅਦ ਉਸ ਨੇ ਮੁੰਡੇ ਦੇ ਹੱਥ ਪੈਰ ਗਰਮ ਕੀਤੇ। ਫਿਰ ਬੋਲਿਆ, "ਪਾਗਲ, ਉਰਾਂ ਹੋ, ਕਿਤੇ ਪਾਲਾ ਤਾਂ ਨਹੀਂਓਂ ਮਾਰ ਗਿਆ? ਇਸ ਠੰਡ ਵਿੱਚ ਫਿਰਨ ਨਾਲ ਅੰਗ ਭੰਗ ਹੋ ਜਾਣ ਦਾ ਖ਼ਤਰਾ ਹੁੰਦਾ ਹੈ। ਕੱਪੜੇ ਪਾ ਲੈ, ਛੇਤੀ ਕਰ, ਬਚ ਗਿਆ ਏਂ।" ਮੁੰਡੇ ਨੇ ਕੱਪੜੇ ਪਾ ਲਏ। ਮੁੰਡਾ ਉਸ ਦੀ ਅਨੋਖੀ ਉਦਾਰਤਾ ਬਾਰੇ ਸੋਚ ਹੀ ਰਿਹਾ ਸੀ ਕਿ ਉਸ ਬੁੱਢੇ ਨੇ ਉਂਗਲ ਨਾਲ ਪਤੀਲੀ ਵੱਲ ਇਸ਼ਾਰਾ ਕਰਕੇ ਕਿਹਾ, "ਖਾ ਲੈ ਖੂਬ ਢਿੱਡ ਭਰ ਕੇ।" ਮੁੰਡੇ ਲਈ ਸਵਰਗ ਦਾ ਬੂਹਾ ਖੁੱਲ੍ਹ ਗਿਆ। ਪਤੀਲੀ ਵਿੱਚ ਕੀ ਸੀ? ਆਲੂ ਤੇ ਮਾਸ। ਫਿਰ ਟੰਗੇ ਹੋਏ ਥੈਲੇ ਵਿੱਚੋਂ ਬੁੱਢੇ ਨੇ ਇੱਕ ਭਾਰੀ ਡਬਲ ਰੋਟੀ ਕੱਢੀ ਤੇ ਛੁਰੀ ਨਾਲ ਕਈ ਟੋਟੇ ਕਰਕੇ ਮੁੰਡੇ ਦੇ ਅੱਗੇ ਰੱਖ ਦਿੱਤੀ। ਨਾਲ ਹੀ ਇੱਕ ਕਾਂਟਾ ਕੱਢ ਕੇ ਉਸ ਵੱਲ ਸੁੱਟ ਦਿੱਤਾ। ਮੁੰਡਾ ਕੁਝ ਸੰਗਿਆ। "ਸ਼ਾਇਦ ਤੂੰ ਉਮੈਦ ਕਰਦਾ ਹੋਵੇਂਗਾ ਕਿ ਮੈਂ ਤੇਰੇ ਲਈ ਦਸਤਰਖ਼ਾਨ ਵਿਛਾਵਾਂਗਾ।" ਇਹ ਕਹਿ ਕੇ ਉਸ ਨੇ ਪਤੀਲੀ ਧੱਕ ਕੇ ਮੁੰਡੇ ਦੇ ਅੱਗੇ ਕਰ ਦਿੱਤੀ। ਮੁੰਡਾ ਖਾਣ ਲੱਗਾ, ਖਾਣ ਨਹੀਂ, ਨਿਗਲਣ ਲੱਗਾ। ਉਸ ਦੀ ਕਚਰ-ਕਚਰ ਆਵਾਜ਼ ਗੱਡੀ ਵਿੱਚ ਫੈਲ ਗਈ। ਬੁੱਢੇ ਨੇ ਘੂਰ ਕੇ ਕਿਹਾ, "ਇਤਨੀ ਛੇਤੀ ਨਹੀਂ ਖਾਈਦਾ ਓਏ ਭੋਂਦੂਆ। ਕਿਸੇ ਲਾਰਡ ਨੂੰ ਖਾਣਾ ਖਾਂਦਾ ਵੇਖੇਂ ਤਾਂ ਤੈਨੂੰ ਪਤਾ ਲੱਗੇ ਕੀਕੁਣ ਖਾਈਦਾ ਏ। ਮੈਂ ਆਪਣੇ ਸਮੇਂ ਵਿੱਚ ਕਈਆਂ ਡਿਊਕਾਂ ਨੂੰ ਖਾਣਾ ਖਾਂਦਿਆਂ ਵੇਖਿਆ। ਉਹ ਲੋਕ ਖਾਂਦੇ ਨੇ ਥੋੜ੍ਹਾ ਤੇ ਪੀਂਦੇ ਨੇ ਬਹੁਤਾ।"
ਇਹੋ ਤਾਂ ਅਮੀਰੀ ਦੀ ਸ਼ਾਨ ਹੈ।" ਮੁੰਡੇ ਦਾ ਧਿਆਨ ਇਹਨਾਂ ਤੇਜ਼ ਗੱਲਾਂ ਵੱਲ ਨਹੀਂ ਸੀ। ਉਹ ਰੋਟੀ ਤੇ ਗਰਮੈਸ਼ ਦੇ ਸੁੱਖ ਵਿੱਚ ਮਸਤ ਸੀ। ਠੀਕ ਇਸੇ ਵੇਲੇ ਇਸ ਫਿਰਤੂ ਕੋਠੜੀ ਵਿੱਚ ਹੁਆਂ ਹੁਆਂ ਆਵਾਜ਼ ਗੂੰਜ ਉੱਠੀ। ਬੁੱਢਾ ਧਿਆਨ ਨਾਲ ਸੁਣ ਕੇ ਬੋਲਿਆ, "ਰੋਂਦਾ ਕਿਉਂ ਏਂ ਓਏ? ਅਜੇ ਪੇਟ ਨਹੀਂ ਭਰਿਆ?" ਪਰ ਉਸ ਨੇ ਵੇਖਿਆ, ਮੁੰਡਾ ਨਹੀਂ ਸੀ ਰੋ ਰਿਹਾ, ਉਸ ਦਾ ਤਾਂ ਮੂੰਹ ਭਰਿਆ ਹੋਇਆ ਸੀ। ਉਹ ਸੰਦੂਕ ਦੇ ਪਾਸ ਪੁੱਜਾ ਤੇ ਜੈਕਟ ਖੋਲ੍ਹ ਕੇ ਉਸ ਤੱਕਿਆ, ਬੱਚੀ ਰੋ ਰਹੀ ਸੀ। ਉਹ ਗੁੱਸੇ ਨਾਲ ਬੁੱਲ੍ਹ ਟੁਕਦਾ ਹੋਇਆ ਬੋਲਿਆ, "ਹੋਰ ਬਿਪਤਾ ਓਏ, ਕਿੱਥੋਂ ਦਾ ਭਠਿਆਰਖਾਨਾ ਗਲੇ ਪੈ ਗਿਆ।" ਕਹਿੰਦਿਆਂ ਕਹਿੰਦਿਆਂ ਉਸ ਨੇ ਡੱਬੇ ਵਿੱਚੋਂ ਥੋੜ੍ਹਾ ਜਿਹਾ ਦੁੱਧ, ਜਿਹੜਾ ਉਸ ਨੇ ਸਵੇਰ ਦੀ ਚਾਹ ਲਈ ਰੱਖਿਆ ਹੋਇਆ ਸੀ, ਪਾ ਕੇ ਤੱਤਾ ਕਰ ਦਿੱਤਾ। ਇੱਕ ਪੁਰਾਣੇ ਖੋਖੇ ਵਿੱਚੋਂ ਉਸ ਇੱਕ ਬੋਤਲ ਤੇ ਇੱਕ ਸਪੰਜ ਦਾ ਟੁਕੜਾ ਕੱਢਿਆ। ਇਸ ਤੋਂ ਬਾਅਦ ਉਹਨੇ ਕੁੜੀ ਦੇ ਗਲ ਵਾਲਾ ਗਿੱਲਾ ਚੀਥੜਾ ਲਾਹ ਸੁੱਟਿਆ ਤੇ ਉਹਨੂੰ ਇੱਕ ਗਰਮ ਕੱਪੜੇ ਵਿੱਚ ਲਪੇਟ ਕੇ ਅੱਗ ਦੇ ਕੋਲ ਲਿਆ ਬੈਠਾ। ਜਿਸ ਤਰ੍ਹਾਂ ਉਸ ਨੇ ਮੁੰਡੇ ਦੇ ਸਰੀਰ ਨੂੰ ਨਿੱਘਾ ਕੀਤਾ ਸੀ, ਓਦਾਂ ਹੀ ਕੁੜੀ ਦੇ ਪਿੰਡੇ ਤੇ ਗਰਮ ਕੱਪੜੇ ਦੀ ਟਕੋਰ ਕਰਨ ਲੱਗਾ। ਪਰ ਕੁੜੀ ਨੇ ਰੋਣਾ ਬੰਦ ਨਾ ਕੀਤਾ। ਦੁੱਧ ਨੂੰ ਬੋਤਲ ਵਿੱਚ ਪਾ ਕੇ ਤੇ ਉਸ ਦੇ ਮੂੰਹ ਸਪੰਜ ਦਾ ਇੱਕ ਟੁਕੜਾ ਦੇ ਕੇ ਉਸ ਦਾ ਬਾਹਰਲਾ ਹਿੱਸਾ ਕੁੜੀ ਦੇ ਮੂੰਹ ਵਿੱਚ ਪਾ ਕੇ ਚੁੰਘਾਣ ਲੱਗਾ। ਭੁੱਖੀ ਬੱਚੀ ਛੇਤੀ-ਛੇਤੀ ਚੁੰਘਣ ਲੱਗੀ। ਕੁੜੀ ਨੂੰ ਦੁੱਧ ਚੁੰਘਦੀ ਵੇਖ ਕੇ ਮੁੰਡੇ ਨੂੰ ਬੇਓੜਕ ਖੁਸ਼ੀ ਹੋਈ। ਬੱਚੀ ਦਾ ਜੀਵਨ ਪਰਤਦਾ ਵੇਖ ਕੇ ਉਸ ਦੇ ਅੰਦਰ ਇੱਕ ਖ਼ਿਆਲ ਪੈਦਾ ਹੋਇਆ, ਮੇਰੀ ਘਾਲ ਥਾਂ ਪਈ, ਕੁੜੀ ਬਚ ਗਈ। ਉਸ ਦੀ ਭੁੱਖ ਦਾ ਕੁਝ ਹਿੱਸਾ ਬਿਨ ਖਾਧਿਆਂ ਹੀ ਦੂਰ ਹੋ ਗਿਆ। ਅੱਧੇ ਤੋਂ ਕੁਝ ਵਧੇਕ ਖਾ ਚੁੱਕਣ ਤੋਂ ਬਾਅਦ ਉਸ ਨੇ ਖਾਣਾ ਬੰਦ ਕਰ ਦਿੱਤਾ। ਉਰਸਸ ਮੂੰਹ ਵਿੱਚ ਬੁੜ-ਬੁੜ ਕਰ ਰਿਹਾ ਸੀ। ਮੁੰਡੇ ਨੂੰ ਨਾ ਖਾਂਦਿਆਂ ਵੇਖ ਕੇ ਉਹ ਗੁੱਸੇ ਨਾਲ ਬੋਲਿਆ, "ਖਾਂਦਾ ਕਿਉਂ ਨਹੀਂ ਓਏ, ਬਨਮਾਣੂਆ?" ਮੁੰਡੇ ਨੇ ਸੰਗਦਿਆਂ ਹੋਇਆਂ ਕ੍ਰਿਤੱਗਤਾ ਭਰੀ ਨਜ਼ਰ ਨਾਲ ਉਸ ਵੱਲ ਤੱਕ ਕੇ ਕਿਹਾ, "ਤੁਸੀਂ ਨਹੀਂ ਖਾਓਗੇ?" "ਖਾਏਂਗਾ ਕਿ ਨਹੀਂ? ਇਹ ਤੇਰੇ ਲਈ ਜ਼ਿਆਦਾ ਨਹੀਂ, ਕਿਉਂਕਿ ਇਹ ਮੇਰੇ ਲਈ ਕਾਫ਼ੀ ਨਹੀਂ ਸੀ।" ਮੁੰਡੇ ਨੇ ਕਾਂਟਾ ਚੁੱਕਿਆ, ਪਰ ਖਾ ਕੁਝ ਨਾ ਸਕਿਆ। ਉਰਸਸ ਨੇ ਫਿਰ ਗੁੱਸੇ ਵਿੱਚ ਕਿਹਾ, "ਤੂੰ ਖਾਈ ਜਾ, ਤੈਨੂੰ ਮੇਰੀ ਭੁੱਖ ਨਾਲ ਕੀ ਮਤਲਬ? ਇੱਕ ਡੰਗ ਨਾ ਖਾਣ ਕਰਕੇ ਮੈਂ ਮਰ ਨਹੀਂ ਚੱਲਿਆ। ਜੇ ਮਰ ਵੀ ਗਿਆ ਤਾਂ ਦੁਨੀਆ ਦੇ ਕਿੰਨੇ ਕੁ ਕੰਮ ਮੇਰੇ ਖੁਣੋਂ ਰੁਕੇ ਰਹਿਣੇ ਨੇ। ਛੇਤੀ ਖਾ ਲੈ, ਨਹੀਂ ਤੇ ਮੈਂ ਤੁਸਾਂ ਦੋਹਾਂ ਨੂੰ ਲੱਤ ਮਾਰ ਕੇ ਬਾਹਰ ਕਰ ਦਿਆਂਗਾ।" ਇਸ ਧਮਕੀ ਨੂੰ ਸੁਣ ਕੇ ਮੁੰਡੇ ਨੇ ਫੇਰ ਖਾਣਾ ਸ਼ੁਰੂ ਕਰ ਦਿੱਤਾ। ਬੱਚੀ ਦੁੱਧ ਪੀਂਦੀ-ਪੀਂਦੀ ਸੌਂ ਗਈ। ਉਰਸਸ ਨੇ ਸਹਿਜ ਨਾਲ ਖੋਖੇ ਉੱਤੇ ਇੱਕ ਦੁੰਬੇ ਦੀ ਖੱਲੜੀ ਵਿਛਾ ਕੇ ਉਸ ਨੂੰ ਸੁਆ ਦਿੱਤਾ। ਮੁੰਡੇ ਨੇ ਖਾਣਾ ਸਮਾਪਤ ਕਰ ਦਿੱਤਾ। ਭਾਂਡਾ ਨਾ ਕੇਵਲ ਖਾਲੀ ਹੋ ਗਿਆ ਸੀ, ਸਗੋਂ ਸਫ਼ਾ ਚੱਟ।
ਉਰਸਜ਼ ਨੇ ਫੇਰ ਉਹਦੇ ਵੱਲ ਧਿਆਨ ਨਾਲ ਵੇਖਿਆ ਤੇ ਕਹਿਣ ਲੱਗਾ, "ਖਾ ਚੁੱਕਾ ਏਂ ਤਾਂ ਹੁਣ ਗੱਲਾਂ ਕਰ। ਮੂੰਹ ਸਿਰਫ਼ ਖਾਣ ਲਈ ਹੀ ਨਹੀਂ, ਬੋਲਣ ਲਈ ਵੀ ਬਣਿਆ ਹੁੰਦਾ ਹੈ। ਹੁਣ ਤੇਰਾ ਪੇਟ ਭਰ ਚੁੱਕਾ ਏ ਤੇ ਨਿੱਘਾ ਵੀ ਹੋ ਗਿਆ ਏਂ। ਲੂੰਬੜੀ ਦੇ ਬੱਚੇ, ਹੁਣ ਸਾਵਧਾਨੀ ਨਾਲ ਮੇਰੇ ਪ੍ਰਸ਼ਨਾਂ ਦਾ ਉੱਤਰ ਦੇ। ਕਿੱਥੋਂ ਆਇਆ ਏਂ?" "ਪਤਾ ਨਹੀਂ ਮੈਨੂੰ।" "ਇਸ ਦਾ ਕੀ ਮਤਲਬ?" "ਮੈਨੂੰ ਉਹਨਾਂ ਸ਼ਾਮੀਂ ਸਮੁੰਦਰ ਦੇ ਕੰਢੇ ਇਕੱਲਿਆਂ ਛੱਡ ਦਿੱਤਾ ਸੀ।" ਬੁੱਢੇ ਨੂੰ ਬੇਹੱਦ ਹੈਰਾਨੀ ਹੋਈ। ਉਸ ਨੇ ਫਿਰ ਪੁੱਛਿਆ, "ਤੂੰ ਕਿਹਨਾਂ ਲੋਕਾਂ ਵਿੱਚੋਂ ਏਂ?" "ਮੇਰਾ ਕੋਈ ਪਰਿਵਾਰ ਨਹੀਂ।" "ਐਸੀਆਂ ਗੱਲਾਂ ਕਰ ਜੋ ਮੇਰੀ ਸਮਝ ਵਿੱਚ ਆ ਜਾਣ। ਯਾਦ ਰੱਖ, ਝੂਠਾ ਆਦਮੀ ਮੈਨੂੰ ਬੜਾ ਬੁਰਾ ਲੱਗਦਾ ਏ। ਝੂਠੇ ਨੂੰ ਮੈਂ ਜਾਨੋਂ ਮਾਰ ਦਿਆਂ ਤਾਂ ਵੀ ਕੋਈ ਪਾਪ ਨਹੀਂ। ਜਦ ਤੇਰੀ ਭੈਣ ਹੈ ਤਾਂ ਤੇਰੇ ਬਾਕੀ ਰਿਸ਼ਤੇਦਾਰ ਕਿਉਂ ਨਹੀਂ ਹੋਣੇ?" "ਇਹ ਮੇਰੀ ਭੈਣ ਨਹੀਂ।" "ਕੀ ਕਿਹਾ ਈ? ਇਹ ਤੇਰੀ ਭੈਣ ਨਹੀਂ?" "ਨਹੀਂ।" "ਤੇ ਹੋਰ ਕੌਣ ਈ ਫਿਰ?" "ਮੈਨੂੰ ਰਾਹ ਵਿੱਚ ਪਈ ਹੋਈ ਲੱਭੀ ਸੀ।" "ਪਈ ਹੋਈ ਲੱਭੀ ਸੀ?" "ਹਾਂ।" "ਤੇ ਤੂੰ ਚੁੱਕ ਲਈ?" "ਜੀ।" "ਕਿੱਥੋਂ ਲੱਭੀ ਸੀ?" "ਬੱਚੂ, ਝੂਠ ਬੋਲਿਓਂ ਤਾਂ ਜਾਨੋਂ ਮਾਰ ਦਿਆਂਗਾ, ਯਾਦ ਰੱਖੀਂ।" "ਇਹ ਇੱਕ ਤੀਵੀਂ ਦੀ ਛਾਤੀ ਨਾਲ ਸੀ, ਜਿਹੜੀ ਬਰਫ਼ ਵਿੱਚ ਮੋਈ ਪਈ ਸੀ।" "ਕਦ?" "2 ਕੁ ਘੰਟੇ ਪਹਿਲਾਂ।" "ਕਿੱਥੇ?" "ਇੱਥੋਂ 2 ਕੁ ਮੀਲ ਦੂਰ।" ਉਰਸਜ਼ ਦੀਆਂ ਤਿਊੜੀਆਂ ਹੋਰ ਚੜ੍ਹ ਗਈਆਂ। ਉਸ ਦੇ ਚਿਹਰੇ ਦੀ ਹਾਲਤ ਓਦਾਂ ਦੀ ਹੋ ਗਈ ਜਿਵੇਂ ਮਨੋਵਿਕਾਰ ਉੱਠਣ ਨਾਲ ਕਿਸੇ ਜੋਗੀ ਦੀ ਹੁੰਦੀ ਹੈ। ਬੋਲਿਆ, "ਮਰ ਗਈ? ਉਸ ਲਈ ਚੰਗਾ ਹੀ ਹੋਇਆ। ਉਸ ਨੂੰ ਬਰਫ਼ ਵਿੱਚ ਹੀ ਪਈ ਰਹਿਣ ਦੇਣਾ ਚਾਹੀਦਾ ਹੈ। ਉੱਥੇ ਹੀ ਆਰਾਮ ਵਿੱਚ ਰਹੇਗੀ।" "ਪਰ ਕਿਹੜੇ ਪਾਸੇ?" "ਸਮੁੰਦਰ ਵੱਲ।" "ਤੂੰ ਪੁਲ ਤੋਂ ਲੰਘਿਆ ਸੈਂ?" "ਜੀ।" ਉਰਸਜ਼ ਨੇ ਖਿੜਕੀ ਖੋਲ੍ਹ ਕੇ ਬਾਹਰ ਦਾ ਦ੍ਰਿਸ਼ ਵੇਖਿਆ। ਬਰਫ਼ ਥੋੜ੍ਹੀ-ਥੋੜ੍ਹੀ ਪੈ ਰਹੀ ਸੀ। ਉਸ ਨੇ ਖਿੜਕੀ ਬੰਦ ਕਰ ਦਿੱਤੀ ਤੇ ਉਸ ਦੇ ਇੱਕ ਟੁੱਟੇ ਹੋਏ ਸ਼ੀਸ਼ੇ ਵਿੱਚ ਕੱਪੜਾ ਤੁੰਨ ਦਿੱਤਾ। ਅੰਗੀਠੀ ਵਿੱਚ ਉਸ ਹੋਰ ਕੋਲੇ ਪਾ ਦਿੱਤੇ ਤੇ ਸੰਦੂਕ ਉਤਲੀ ਖੱਲੜੀ ਨੂੰ ਹੋਰ ਚੌੜੀ ਕਰਕੇ ਵਿਛਾ ਦਿੱਤਾ। ਫਿਰ ਨੁੱਕਰ ਵਿੱਚੋਂ ਇੱਕ ਕਿਤਾਬ ਚੁੱਕ ਕੇ ਕੁੜੀ ਦੇ ਸਿਰ ਥੱਲੇ ਖੱਲੜੀ ਦੇ ਹੇਠ ਕਰਕੇ ਰੱਖ ਦਿੱਤੀ। ਫਿਰ ਮੁੰਡੇ ਨੂੰ ਕਹਿਣ ਲੱਗਾ, "ਸੌਂ ਜਾ।" ਮੁੰਡਾ ਬੱਚੀ ਦੇ ਨਾਲ ਲੰਮਾ ਪੈ ਗਿਆ। ਉਰਸਜ਼ ਨੇ ਉਹਨਾਂ ਦੋਹਾਂ ਉੱਤੇ ਰਿੱਛ ਦੀ ਖੱਲ ਪਾ ਦਿੱਤੀ ਤੇ ਉਸ ਦੇ ਸਿਰਿਆਂ ਨੂੰ ਦੂਹਰੇ ਕਰਕੇ ਅੰਦਰ ਵੱਲ ਮੋੜ ਦਿੱਤਾ। ਫਿਰ ਉਸ ਨੇ ਛੱਤ ਨਾਲ ਲਮਕ ਰਿਹਾ ਲੈਂਪ ਉਤਾਰ ਕੇ ਬਾਲਿਆ। ਉਹ ਕਾਲਾ ਸੀ। ਬਾਲਣ ਤੇ ਵੀ ਉਸ ਦਾ ਏਨਾ ਚਾਨਣ ਨਹੀਂ ਸੀ ਕਿ ਉਸ ਨਾਲ ਦੋਹਾਂ ਬਾਲਕਾਂ ਦੀ ਸ਼ਕਲ ਚੰਗੀ ਤਰ੍ਹਾਂ ਦਿਸ ਸਕਦੀ। ਉਸ ਨੇ ਬੂਹੇ ਦਾ ਇੱਕ ਤਖ਼ਤਾ ਖੋਲ੍ਹਿਆ ਤੇ ਮੁੰਡੇ ਨੂੰ ਕਹਿਣ ਲੱਗਾ, "ਮੈਂ ਬਾਹਰ ਚੱਲਿਆ ਹਾਂ, ਡਰੀਂ ਨਾ, ਛੇਤੀ ਮੁੜ ਆਵਾਂਗਾ, ਸੌਂ ਜਾਓ।" ਦਰਵਾਜ਼ਾ ਬੰਦ ਕਰਕੇ ਤੇ ਲੈਂਪ ਹੱਥ ਵਿੱਚ ਲੈ ਕੇ ਉਹ ਚਲਾ ਗਿਆ। ਬਾਹਰੋਂ ਫਿਰ ਆਵਾਜ਼ ਆਈ, "ਜੇ ਕੁੜੀ ਰੋਵੇ ਤਾਂ ਉਸ ਨੂੰ ਬੋਤਲ ਵਾਲਾ ਬਚਿਆ ਹੋਇਆ ਦੁੱਧ ਪਿਆਲ ਦੇਈਂ।" ਮੁੰਡੇ ਨੇ ਉੱਤਰ ਦਿੱਤਾ, "ਅੱਛਾ।"
ਕੁਝ ਮਿੰਟਾਂ ਬਾਅਦ ਦੋਹਾਂ ਬਾਲਕਾਂ ਨੂੰ ਮਿੱਠੀ ਨੀਂਦ ਦੇ ਝੂਟੇ ਆਉਣ ਲੱਗੇ। ਨਿੱਕਾ ਜਿਹਾ ਮੁੰਡਾ ਤੇ ਨੰਨ੍ਹੀ ਜਿਹੀ ਕੁੜੀ ਦੋਵੇਂ ਇੱਕ ਦੂਜੇ ਦੇ ਗਲ ਲੱਗ ਕੇ ਸੁੱਤੇ ਹੋਏ ਸਨ। ਉਹਨਾਂ ਦੀਆਂ ਬੰਦ ਝਿਮਣੀਆਂ ਅੰਦਰ ਸ਼ਾਇਦ ਤਾਰਿਆਂ ਦਾ ਪ੍ਰਕਾਸ਼ ਚਮਕ ਰਿਹਾ ਸੀ। ਜੇ ਕਦੇ ਉਹਨਾਂ ਦੀ ਅਵਸਥਾ ਲਈ ਵਿਆਹ ਦਾ ਸ਼ਬਦ ਅਯੋਗ ਨਾ ਹੋਵੇ, ਤਾਂ ਉਹ ਸਵਰਗੀ ਢੰਗ ਦੇ ਪਤੀ ਤੇ ਪਤਨੀ ਸਨ। ਐਸੇ ਅੰਧਕਾਰ ਵਿੱਚ ਐਸੀ ਪਵਿੱਤਰਤਾ, ਐਸੇ ਬਾਂਹ ਬੰਧਨ ਵਿੱਚ ਐਸੀ ਨਿਸ਼ਕਾਮਤਾ, ਇਸ ਸੰਸਾਰ ਵਿੱਚ ਸਵਰਗ ਦਾ ਐਸਾ ਸੁੱਖ ਕੇਵਲ ਬਾਲਕਾਂ ਨੂੰ ਹੀ ਮਿਲ ਸਕਦਾ ਹੈ। ਛੋਟੇ ਬਾਲਕਾਂ ਦੀ ਮਹਾਨਤਾ ਤੀਕ ਕੋਈ ਵਿਸ਼ਾਲਤਾ ਨਹੀਂ ਪਹੁੰਚ ਸਕਦੀ। ਸਭ ਡੂੰਘਾਈਆਂ ਨਾਲੋਂ ਇਹ ਅਵਸਥਾ ਡੂੰਘੀ ਹੈ। ਦੋਹੋਂ ਬੱਚਿਆਂ ਦੇ ਨੀਂਦਰ ਵਿੱਚ ਮਿਲੇ ਹੋਏ ਮੁਖੜਿਆਂ ਉੱਤੇ, ਉਹਨਾਂ ਮੁਖੜਿਆਂ ਉੱਤੇ ਜਿਨ੍ਹਾਂ ਦਾ ਮਿਲਣਾ ਚੁੰਮਣ ਵੀ ਨਹੀਂ ਅਖਵਾ ਸਕਦਾ, ਜੋ ਕਰੁਣਾ ਦਾ ਰੰਗ ਛਾਇਆ ਰਹਿੰਦਾ ਹੈ, ਉਸ ਦੀ ਬਰਾਬਰੀ ਮੌਤ ਤੋਂ ਬਾਅਦ ਅਨੰਤ ਕਾਲ ਤੀਕ ਰਹਿਣ ਵਾਲਾ ਬੰਧਨ ਵੀ ਨਹੀਂ ਕਰ ਸਕਦਾ।